ਚਾਅ ਹੋਇਆ ਕਰਦੇ ਸਨ। ਅੱਜ ਤਾਂ ਸਾਨੂੰ ਚਾਅ ਨਹੀਂ ਰਹਿ ਗਏ, ਉਹ ਸੇਵਾ ਨਹੀਂ ਰਹਿ ਗਈ। ਅੱਜ ਤਾਂ ਅਖੰਡ ਪਾਠ ਸਾਹਿਬ ਖੁੱਲ੍ਹਦਾ ਹੈ ਤੇ ਕਿੰਨਾ ਕੁ ਪਾਠ ਅਸੀਂ ਸੁਣਦੇ ਹਾਂ, ਬਸ ਪੰਜ ਪੌੜੀਆਂ, ਉਸ ਤੋਂ ਅੱਗੇ ਕੁਝ ਨਹੀਂ ਪਿਆਰਿਓ। ਸ਼ਾਮ ਨੂੰ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ, ਉੱਥੇ ਵੀ ਸੰਗਤ ਦਾ ਪਹਿਰਾ ਉਨਾ ਕੁ ਹੀ। ਫਿਰ ਉਸ ਤੋਂ ਬਾਅਦ ਮਾਰੂ ਮਹੱਲੇ ਆਉਂਦੇ ਨੇ ਤੇ ਮਾਰੂ ਮਹੱਲਿਆਂ ਦੇ ਸ਼ਲੋਕ ਪਿਆਰਿਓ, ਸੱਚ ਜਾਣੋ, ਉਹਨਾਂ ਸ਼ਲੋਕਾਂ ਦੇ ਸ਼ਬਦ ਜਿਹੜੇ ਨਾ, ਉਹ ਆਨੰਦ ਰੂਪੀ, ਭਗਤੀ ਰੂਪੀ ਤੀਰਾਂ ਦੇ ਵਰਗੇ ਨੇ। ਪਰ ਸੱਚ ਜਾਣੋ, ਮੂਹਰੇ ਸੁਣਨ ਵਾਲਾ ਬੈਠਾ ਹੀ ਕੋਈ ਨਹੀਂ ਹੁੰਦਾ। ਜਾਂ ਗੁਰੂ ਮਹਾਰਾਜ ਬੈਠੇ, ਜਾਂ ਤਾਬਿਆ ਗ੍ਰੰਥੀ ਬੈਠਾ, ਜਾਂ ਇੱਕ ਨਾਲ ਸੇਵਾਦਾਰ ਬੈਠਾ। ਉਹ ਸੇਵਾਦਾਰ ਵੀ ਕੀ ਕਰੀ ਜਾਂਦਾ? ਧੂਫ ਹੀ ਲਾਈ ਜਾਂਦਾ। ਉਹਨੂੰ ਵੀ ਇਹ ਕੰਮ ਦਿੱਤਾ, ਧੂਫ ਜਗਦੀ ਰਹਿਣ ਦੇਣੀ ਹੈ, ਧੂਫ ਨਹੀਂ ਬੁਝਣ ਦੇਣੀ, ਜੋਤ ਨਹੀਂ ਬੁਝਣ ਦੇਣੀ। ਕਿਉਂ ਉਹਨੂੰ ਇੰਨਾ ਕਰਨਾ ਪੈ ਰਿਹਾ? ਕਿਉਂਕਿ ਲਾਗੇ ਕੋਈ ਸੁਣਨ ਵਾਲਾ ਹੀ ਨਹੀਂ ਬੈਠਾ। ਕੋਈ ਵਿਰਲਾ ਗੁਰਮੁਖ ਪਿਆਰਾ ਹੋਏਗਾ। ਪਰ ਉਹਨਾਂ ਦਾਦਿਆਂ ਪੜਦਾਦਿਆਂ ਅਸੀਂ ਗੱਲਾਂ ਸੁਣਦੇ, ਉਹ ਕਹਿੰਦੇ ਉਦੋਂ ਵੱਡੇ ਵੱਡੇ ਲਾਉਣ ਵਾਸਤੇ ਲੰਗਰ ਨਹੀਂ ਸੀ ਸਾਡੇ ਕੋਲ। ਉਦੋਂ ਦਾਲ ਹੀ ਅੰਮ੍ਰਿਤ ਹੀ ਹੋਇਆ ਕਰਦੀ ਸੀ ਤੇ ਪ੍ਰਸ਼ਾਦ ਵਰਤਾ ਦਿਆ ਕਰਦੇ ਸਾਂ। ਪਰ ਸੱਚ ਜਾਣੋ, ਬਾਣੀ ਸੁਣਨ ਦਾ ਚਾਅ ਬਹੁਤ ਸੀ ਉਦੋਂ, ਪਰ ਅੱਜ ਉਹ ਚਾਅ ਸਾਡੇ ਚੋਂ ਖਤਮ ਹੁੰਦਾ ਜਾ ਰਿਹਾ। ਬਾਣੀ ਦੀ ਮਹਿਮਾ ਨਹੀਂ ਸਾਡੇ 'ਚ ਰਹਿ ਗਈ। ਤੇ ਆਓ ਗੁਰਮੁਖੋ, ਅਸੀਂ ਬਾਣੀ ਦੇ ਨਾਲ ਜੁੜੀਏ। ਜੋ ਅਕਾਲ ਪੁਰਖ ਦੀ ਬਾਣੀ ਹੈ, ਜਿਸ ਬਾਣੀ ਦੀ ਮਹਿਮਾ ਕੋਈ ਬਿਆਨ ਨਹੀਂ ਜੇ ਕਰ ਸਕਦਾ। ਬਾਣੀ ਦੇ ਬੇਅੰਤ ਖਜ਼ਾਨੇ ਨੇ। ਜਿਹੜਾ ਬਾਣੀ ਦੇ ਨਾਲ ਜੁੜਦਾ ਨਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਰਹਿਮਤਾਂ ਦਾ ਘਰ ਹੈ। ਇੱਥੇ ਰਹਿਮਤਾਂ ਉਹ ਮਿਲਦੀਆਂ ਜਿਹੜੀਆਂ ਸੋਚੀਆਂ ਵੀ ਨਹੀਂ ਹੁੰਦੀਆਂ। ਆਓ ਬਾਣੀ ਦੀ ਉਪਮਾ ਕਰਦੀ ਹੋਈ ਕਵਿਤਾ ਜੋੜੀ ਆਪ ਸੰਗਤਾਂ ਦੇ ਸਾਹਮਣੇ ਆਓ ਪੇਸ਼ ਕਰ ਰਹੀ ਹੈ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ। ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ, ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ। ਉੱਠੀਏ ਤੇ ਸ਼ਾਮ ਬਾਣੀ ਪੜ੍ਹੀਏ, ਵਿਸ਼ੇ ਪੰਜ ਜੋ ਵਿਕਾਰ ਉਹਨਾਂ ਲੜੀਏ।
ਸੁਬਹ ਉੱਠੀਏ ਤੇ ਸ਼ਾਮ ਬਾਣੀ ਪੜ੍ਹੀਏ, ਵਿਸ਼ੇ ਪੰਜ ਜੋ ਵਿਕਾਰ ਉਹਨਾਂ ਲੜੀਏ।
ਸੁਬਹ ਉੱਠੀਏ ਤੇ ਸ਼ਾਮ ਬਾਣੀ ਪੜ੍ਹੀਏ, ਵਿਸ਼ੇ ਪੰਜ ਜੋ ਵਿਕਾਰ ਉਹਨਾਂ ਲੜੀਏ।
ਸੁਬਹ ਉੱਠੀਏ ਤੇ ਸ਼ਾਮ ਬਾਣੀ ਪੜ੍ਹੀਏ, ਵਿਸ਼ੇ ਪੰਜ ਜੋ ਵਿਕਾਰ ਉਹਨਾਂ ਲੜੀਏ।
ਵਿਸ਼ੇ ਪੰਜ ਜੋ ਵਿਕਾਰ ਉਹਨਾਂ ਲੜੀਏ, ਜੋ ਮਨ ਗੁਰੂ ਤਾਈਂ ਵਿਸਾਰ ਦੇ।
ਬਾਣੀ ਪੜ੍ਹ ਕੇ ਤਾਂ ਵੇਖ
ਮਨਾ ਮੇਰਿਆ ਤੇ ਵੇਖ ਬਾਣੀ ਨੂੰ ਵਿਚਾਰ ਕੇ, ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ।
ਹਰ ਅੱਖਰ ਚ ਗਿਆਨ ਦਾ ਭੰਡਾਰ ਹੈ, ਰਸ ਭਿੰਨੇ ਤੇਰੇ ਸ਼ਬਦ ਮਹਾਨ ਹੈ।
ਹਰ ਅੱਖਰ ਚ ਗਿਆਨ ਦਾ ਭੰਡਾਰ ਹੈ, ਰਸ ਭਿੰਨੇ ਤੇਰੇ ਸ਼ਬਦ ਮਹਾਨ ਹੈ।
ਹਰ ਅੱਖਰ ਚ ਗਿਆਨ ਦਾ ਭੰਡਾਰ ਹੈ, ਰਸ ਭਿੰਨੇ ਤੇਰੇ ਸ਼ਬਦ ਮਹਾਨ ਹੈ।
ਹਰ ਅੱਖਰ ਚ ਗਿਆਨ ਦਾ ਭੰਡਾਰ ਹੈ, ਰਸ ਭਿੰਨੇ ਤੇਰੇ ਸ਼ਬਦ ਮਹਾਨ ਹੈ।
ਰਸ ਭਿੰਨੇ ਤੇਰੇ ਸ਼ਬਦ ਮਹਾਨ ਹੈ, ਜੋ ਰਾਗਾਂ ਵਿੱਚ ਜਾਏ ਗਾਵਦੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ ਤੇ ਵੇਖ ਬਾਣੀ ਨੂੰ ਵਿਚਾਰ ਕੇ, ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ।
ਇਸ ਬਾਣੀ ਨੇ ਤਾਂ ਕੋਢੇ ਤਾਈਂ ਤਾਰਤਾ, ਠੱਗ ਸੱਜਣ ਦਾ ਜੀਵਨ ਸਵਾਰਤਾ।
ਇਸ ਬਾਣੀ ਨੇ ਤਾਂ ਕੋਢੇ ਤਾਈਂ ਤਾਰਤਾ, ਠੱਗ ਸੱਜਣ ਦਾ ਜੀਵਨ ਸਵਾਰਤਾ।
ਇਸ ਬਾਣੀ ਨੇ ਤਾਂ ਕੋਢੇ ਤਾਈਂ ਤਾਰਤਾ, ਠੱਗ ਸੱਜਣ ਦਾ ਜੀਵਨ ਸਵਾਰਤਾ।
ਇਸ ਬਾਣੀ ਨੇ ਤਾਂ ਕੋਢੇ ਤਾਈਂ ਤਾਰਤਾ, ਠੱਗ ਸੱਜਣ ਦਾ ਜੀਵਨ ਸਵਾਰਤਾ।
ਠੱਗ ਸੱਜਣ ਦਾ ਜੀਵਨ ਸਵਾਰਤਾ ਜੀ, ਸੱਟ ਸ਼ਬਦਾਂ ਦੀ ਮਾਰ ਕੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ ਤੇ ਵੇਖ ਬਾਣੀ ਨੂੰ ਵਿਚਾਰ ਕੇ, ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ।
ਲਿਖੀ ਪੰਜਵੇਂ ਗੁਰਾਂ ਨੇ ਬਾਣੀ ਪਿਆਰ ਦੀ, ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ।
ਲਿਖੀ ਪੰਜਵੇਂ ਗੁਰਾਂ ਨੇ ਬਾਣੀ ਪਿਆਰ ਦੀ, ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ।
ਲਿਖੀ ਪੰਜਵੇਂ ਗੁਰਾਂ ਨੇ ਬਾਣੀ ਪਿਆਰ ਦੀ, ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ।
ਲਿਖੀ ਪੰਜਵੇਂ ਗੁਰਾਂ ਨੇ ਬਾਣੀ ਪਿਆਰ ਦੀ, ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ।
ਤੇਰੇ ਲੋੜ ਮੈਨੂੰ ਪ੍ਰੀਤਮਾ ਦੀਦਾਰ ਦੀ, ਜੋ ਘੜੀ ਗੁਰੂ ਨਾ ਵਿਸਾਰਦੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ ਤੇ ਵੇਖ ਬਾਣੀ ਨੂੰ ਵਿਚਾਰ ਕੇ, ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ।
ਤੇਰੀ ਅਜ਼ਮਤ ਦਾ ਈ ਦਾਤਾ ਨੂਰ ਹੈ, ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ।
ਤੇਰੀ ਅਜ਼ਮਤ ਦਾ ਈ ਦਾਤਾ
ਨੂਰ ਹੈ, ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ।
ਤੇਰੀ ਅਜ਼ਮਤ ਦਾ ਏ ਦਾਤਾ ਨੂਰ ਹੈ, ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ।
ਤੇਰੀ ਅਜ਼ਮਤ ਦਾ ਏ ਦਾਤਾ ਨੂਰ ਹੈ, ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ।
ਤੇਰੇ ਨਾਮ ਵਿੱਚ ਰਹਿਣਾ ਮਗਰੂਰ ਹੈ, ਜੋ ਲੈਣਾ ਜਿੱਤ ਕੇ ਤੇ ਹਾਰ ਕੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ।
ਐਸੀ ਤਰਜ਼ ਅਮਨ ਲਿਖ ਗਾਈਏ, ਕਰੀ ਬਿੰਦਰ ਨੇ ਤੇਰੀ ਵਡਿਆਈ ਏ।
ਐਸੀ ਤਰਜ਼ ਅਮਨ ਲਿਖ ਗਾਈਏ, ਕਰੀ ਬਿੰਦਰ ਨੇ ਤੇਰੀ ਵਡਿਆਈ ਏ।
ਐਸੀ ਤਰਜ਼ ਅਮਨ ਲਿਖ ਗਾਈਏ, ਕਰੀ ਬਿੰਦਰ ਨੇ ਤੇਰੀ ਵਡਿਆਈ ਏ।
ਐਸੀ ਤਰਜ਼ ਅਮਨ ਲਿਖ ਗਾਈਏ, ਕਰੀ ਬਿੰਦਰ ਨੇ ਤੇਰੀ ਵਡਿਆਈ ਏ।
ਕਰੀ ਬਿੰਦਰ ਨੇ ਤੇਰੀ ਵਡਿਆਈ ਏ, ਜੀ ਨਾਮ ਬਾਣੀ ਪਾਨ ਚਾਰ ਕੇ।
ਬਾਣੀ ਪੜ੍ਹ ਕੇ ਤਾਂ ਵੇਖ ਮਨਾ ਮੇਰਿਆ ਤੇ ਵੇਖ ਬਾਣੀ ਨੂੰ ਵਿਚਾਰ ਕੇ। ਗੁਰੂ ਤਾਰ ਲੈ ਤੂੰ ਇੱਕ ਮਨਾ ਮੇਰਿਆ, ਜੋ ਰੱਖੂ ਜੀਵਨ ਸਵਾਰ ਕੇ। ਜੋ ਰੱਖੂ ਜੀਵਨ ਸਵਾਰ ਕੇ। ਜੋ ਰੱਖੂ ਜੀਵਨ ਸਵਾਰ ਕੇ।